ਅਕਾਲ, ਤੁਸੀਂ ਦੇਖ ਰਹੇ ਹੋ The Unmute, ਮੈਂ ਹਾਂ ਵਰੁਣ ਭੱਟ। ਤਾਂ ਤਸਵੀਰਾਂ ਤੁਹਾਨੂੰ ਨਿਊਜ਼ੀਲੈਂਡ ਦੀਆਂ ਦਿਖਾਵਾਂਗੇ ਕਿ ਕਿਸ ਤਰੀਕੇ ਦੇ ਨਾਲ Mount Maunganui ਵਿਖੇ ਲੈਂਡਸਲਾਈਡ ਹੁੰਦੀ ਹੈਗੀ ਹੈ। ਤਾਂ ਟੀਵੀ ਸਕਰੀਨ ਦੇ ਉੱਪਰ ਜੋ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਸ ਲੈਂਡਸਲਾਈਡ ਦੇ ਵਿੱਚ ਕਈ ਲੋਕਾਂ ਦੇ ਲਾਪਤਾ ਹੋਣ ਦੀ ਖਬਰ ਹੈ ਤੇ ਕਈ ਬੱਚਿਆਂ ਸਣੇ ਕਈਆਂ ਦੀ ਮੌਤ ਦੀ ਵੀ ਖਬਰ ਹੈ। ਟੀਵੀ ਸਕਰੀਨ ਦੇ ਉੱਪਰ ਜੋ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਤਸਵੀਰਾਂ ਨਿਊਜ਼ੀਲੈਂਡ ਦੇ Mount Maunganui ਵਿਖੇ ਦੀਆਂ ਹੈਗੀਆਂ ਨੇ, ਜਿੱਥੇ ਭਾਰੀ ਬਾਰਿਸ਼ ਤੋਂ ਬਾਅਦ ਲੈਂਡਸਲਾਈਡ ਹੁੰਦੀ ਹੈਗੀ ਹੈ। ਇਸ ਲੈਂਡਸਲਾਈਡ ਦੇ ਵਿੱਚ ਇੱਕ ਹੌਲੀਡੇ ਪਾਰਕ ਮਲਬੇ ਦੇ ਵਿੱਚ ਤਬਦੀਲ ਹੋ ਜਾਂਦਾ, ਜਿੱਥੇ ਕਈ ਲੋਕਾਂ ਸਣੇ ਕਈ ਬੱਚਿਆਂ ਦੇ ਲਾਪਤਾ ਹੋਣ ਦੀ ਖਬਰ ਸਾਹਮਣੇ ਆਉਂਦੀ ਹੈ। ਤੁਹਾਨੂੰ ਦੱਸ ਦਈਏ ਕਿ ਕਈ ਦਿਨਾਂ ਤੋਂ ਜਿਹੜੀ ਬਾਰਿਸ਼ ਜਿਹੜੀ ਉੱਥੇ ਹੋ ਰਹੀ ਸੀ, ਤਾਂ ਹੁਣ 12 ਘੰਟਿਆਂ ਤੋਂ ਇੰਨੇ ਹਾਲਾਤ ਉੱਥੋਂ ਦੇ ਵਿਗੜ ਗਏ ਹੈਗੇ ਨੇ ਕਿ ਉੱਥੋਂ ਦੇ ਪੀਐਮ, ਜੋ ਪ੍ਰਧਾਨ ਮੰਤਰੀ ਨਿਊਜ਼ੀਲੈਂਡ ਦੇ ਹੈਗੇ ਨੇ, ਉਹਨਾਂ ਵੱਲੋਂ ਵੀ ਤਮਾਮ ਰੈਸਕਿਊ ਟੀਮਾਂ ਦੇ ਨਾਲ ਇੱਕ ਬੈਠਕ ਜਿਹੜੀ ਉਹ ਕੀਤੀ ਗਈ। ਖੁਦ ਉਹਨਾਂ ਵੱਲੋਂ ਹਵਾਈ ਦੌਰਾ ਕੀਤਾ ਗਿਆ, ਤਾਂ ਰਾਹਤ ਤੇ ਖੋਜ ਅਭਿਆਨ ਜਿਹੜਾ ਹੈਗਾ ਉਹ ਜਾਰੀ ਹੈਗਾ। ਨਿਊਜ਼ੀਲੈਂਡ ਦੇ BayOfPlenty area ਦੇ ਵਿੱਚ Mount Maunganui ਦੇ ਨੀਚੇ ਸਥਿਤ ਇੱਕ ਹੌਲੀਡੇ ਪਾਰਕ ਦੇ ਵਿੱਚ ਵੀਰਵਾਰ ਨੂੰ ਇਹ ਲੈਂਡਸਲਾਈਡ ਹੋਈ, ਜਿੱਥੇ ਕਈ ਲੋਕਾਂ ਦੇ ਲਾਪਤਾ ਹੋਣ ਦੀ ਖਬਰ ਸਾਹਮਣੇ ਆਈ, ਜਿਨ੍ਹਾਂ ਦੇ ਵਿੱਚ ਕਈ ਬੱਚੇ ਵੀ ਦੱਸੇ ਜਾ ਰਹੇ ਨੇ। ਇਹ ਹਾਦਸਾ ਉਸ ਸਮੇਂ ਹੁੰਦਾ ਜਦੋਂ ਇਸ ਇਲਾਕੇ ਦੇ ਵਿੱਚ ਭਾਰੀ ਬਾਰਿਸ਼ ਹੁੰਦੀ ਹੈ ਤੇ ਇਸ ਬਾਰਿਸ਼ ਤੋਂ ਬਾਅਦ ਜ਼ਮੀਨ ਖਿਸਕ ਜਾਂਦੀ ਹੈ। ਤਾਂ ਛੁੱਟੀ ਮਨਾਉਣ ਆਏ ਲੋਕਾਂ ਦੇ ਲਈ ਬਣਿਆ ਇਹ ਕੈਂਪ ਗਰਾਊਂਡ ਮਲਬੇ ਦੀ ਚਪੇਟ ਦੇ ਵਿੱਚ ਆ ਜਾਂਦਾ ਹੈਗਾ। ਤਾਂ ਉਸ ਤੋਂ ਬਾਅਦ ਅਪਾਤਕਾਲੀਨ ਜਿਹੜੀ ਕਿ ਐਮਰਜੈਂਸੀ ਰੈਸਕਿਊ ਟੀਮਾਂ ਹੈਗੀਆਂ ਨੇ, ਉਹ ਰੈਸਕਿਊ ਸਟਾਰਟ ਵੀ ਕਰਦੀਆਂ ਹੈਗੀਆਂ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਜੋ ਅਪਾਤਕਾਲੀਨ ਪ੍ਰਬੰਧਨ ਮੰਤਰੀ ਹੈਗੇ ਨੇ ਮਾਰਕ ਮਿਚੇਲ, ਉਹਨਾਂ ਵੱਲੋਂ ਇਸ ਘਟਨਾ ਨੂੰ ਲੈ ਕੇ ਇੱਕ ਸਟੇਟਮੈਂਟ ਵੀ ਜਾਰੀ ਕੀਤੀ ਗਈ। ਉਹਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਇਸ ਬੀਚ ਸਾਈਡ ਤੇ ਹੌਲੀਡੇ ਪਾਰਕ ਦੇ ਅਧੀਨ ਮਲਬੇ ਦੇ ਵਿੱਚ ਜੋ ਲੋਕ ਲਾਪਤਾ ਹੋਏ ਨੇ, ਉਹਨਾਂ ਨੂੰ ਲੱਭਣ ਦਾ ਕੰਮ ਲਗਾਤਾਰ ਜਾਰੀ ਹੈ ਤੇ ਤਮਾਮ ਟੀਮਾਂ ਤੇ ਬਚਾਵ ਰਾਹਤ ਦਲ ਜਿਹੜੇ ਹੈਗੇ ਨੇ ਉਹ ਕੰਮ ਤੇ ਲੱਗੇ ਹੋਏ ਨੇ, ਯਾਨੀ ਕਿ ਜੋ ਰੈਸਕਿਊ ਟੀਮਾਂ ਨੇ ਉਹ ਲਗਾਤਾਰ ਕੰਮ ਕਰ ਰਹੀਆਂ ਨੇ। ਤੁਸੀਂ ਟੀਵੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਐਮਰਜੈਂਸੀ ਮੀਟਿੰਗਾਂ ਨਿਊਜ਼ੀਲੈਂਡ ਦੇ ਪ੍ਰਧਾਨ ਮੰਤਰੀ ਲਕਸਨ ਹੋਣਾ ਵੱਲੋਂ ਕੀਤੀਆਂ ਜਾ ਰਹੀਆਂ ਨੇ। ਤਮਾਮ ਉਹਨਾਂ ਦੇ ਮੰਤਰੀ, ਤਮਾਮ ਅਮਲਾ ਪ੍ਰਸ਼ਾਸਨ ਗਰਾਊਂਡ ਤੇ ਲੋਕਾਂ ਨੂੰ ਰਾਹਤ ਬਚਾਵ ਦੇ ਲਈ ਜੁਟਿਆ ਹੋਇਆ ਹੈ ਤੇ ਜਿਹੜੇ ਲਾਪਤਾ ਨੇ ਉਹਨਾਂ ਨੂੰ ਲੱਭਣ ਦਾ ਕੰਮ ਲਗਾਤਾਰ ਚੱਲ ਰਿਹਾ। ਤਾਂ ਕਈ ਮਲਬੇ ਦੇ ਵਿੱਚੋਂ ਉੱਥੋਂ ਦੇ ਲੋਕਲ ਜੋ ਸਥਾਨਕ ਵਾਸੀ ਨੇ, ਉਹਨਾਂ ਵੱਲੋਂ ਲਗਾਤਾਰ ਰਿਪੋਰਟ ਵੀ ਕੀਤੀ ਜਾ ਰਹੀ ਹੈ ਕਿ ਕੁਝ ਲੋਕਾਂ ਦੀ ਆਵਾਜ਼ ਆਈ ਤੇ ਕੁਝ ਲੋਕਾਂ ਦੇ ਜੋ ਹਜੇ ਜਿਉਂਦੇ ਨੇ ਉਹਨਾਂ ਨੂੰ ਲੱਭਣ ਦੀ ਪੁਸ਼ਟੀ ਜਿਹੜੀ ਹੈਗੀ ਆ ਉਹ ਕਰ ਰਹੇ ਹੈਗੇ ਨੇ। ਤਾਂ ਉੱਥੋਂ ਦੇ ਸਥਾਨਕ ਸਮੇਂ ਦੇ ਮੁਤਾਬਕ ਸਵੇਰ ਦੇ 9:30 ਵਜੇ ਇਹ ਲੈਂਡਸਲਾਈਡ ਹੁੰਦੀ ਹੈਗੀ ਹੈ ਤੇ ਜਿਹੜਾ ਇਹ ਮਲਬਾ ਹੈ, ਜਿਹੜਾ ਇਹ ਮਲਬਾ ਉਹ ਇੱਕ ਜਿਸ ਦੇ ਵਿੱਚ ਕੈਂਪਰ ਵੈਨ, ਕਾਰਾਂ ਤੇ ਹੋਰ ਕਈ ਟੈਂਟ ਤੇ ਹੋਰ ਕਈ ਚੀਜ਼ਾਂ ਇਸ ਲਪੇਟ ਦੇ ਵਿੱਚ ਆਉਂਦੀਆਂ ਨੇ, ਜਿਸ ਤੋਂ ਬਾਅਦ ਅਫਰਾ ਤਫਰੀ ਮੱਚਦੀ ਹੈਗੀ ਆ। ਤਾਂ ਕਈ ਲੋਕਾਂ ਨੂੰ ਸੁਰੱਖਿਅਤ ਸਥਾਨਾਂ ਦੇ ਉੱਪਰ, ਸੁਰੱਖਿਅਤ ਥਾਵਾਂ ਦੇ ਉੱਪਰ ਲੈ ਕੇ ਜਾਇਆ ਜਾਂਦਾ ਹੈਗਾ। ਤਾਂ ਕਈ ਟੀਮਾਂ ਇਸ ਬਚਾਵ ਰਾਹਤ ਦੇ ਲਈ ਲੱਗੀਆਂ ਹੋਈਆਂ ਨੇ। ਤੁਹਾਨੂੰ ਦੱਸ ਦਈਏ ਕਿ ਇਹ ਲੈਂਡਸਲਾਈਡ ਜਿਹੜੀ ਹੈਗੀ ਹੈ ਟੋਰੰਗਾ ਸ਼ਹਿਰ ਦੇ ਵਿੱਚ ਇੱਕ ਰਿਕਾਰਡ ਤੋੜ ਬਾਰਿਸ਼ ਤੋਂ ਬਾਅਦ ਹੁੰਦੀ ਹੈਗੀ ਹੈ। ਤਾਂ 24 ਘੰਟਿਆਂ ਦੇ ਵਿੱਚ ਉੱਥੇ 270 ਮਿਲੀਲੀਟਰ ਬਾਰਿਸ਼ ਦਰਜ ਕੀਤੀ ਗਈ। ਤਾਂ ਇਸ ਬਾਰਿਸ਼ ਤੋਂ ਬਾਅਦ ਬਾੜ੍ਹ ਵਰਗੇ ਹਾਲਾਤ, ਹੜ੍ਹ ਵਰਗੇ ਹਾਲਾਤ ਜਿਹੜੇ ਉੱਥੇ ਬਣੇ ਤੇ ਨਾਰਥ ਆਈਲੈਂਡ ਦੇ ਕਈ ਹਿੱਸਿਆਂ ਦੇ ਵਿੱਚ ਰਾਤ ਤੋਂ ਪ੍ਰਭਾਵਿਤ ਦੱਸੇ ਜਾ ਰਹੇ ਨੇ। ਹਜ਼ਾਰਾਂ ਲੋਕਾਂ ਦੇ ਘਰ ਬਿਜਲੀ ਨਹੀਂ ਆ ਰਹੀ। ਤਾਂ ਉੱਥੇ ਹੀ ਜੇਕਰ ਪੂਰਬੀ ਇਲਾਕੇ ਦੀ ਗੱਲ ਕਰ ਲਈਏ ਤਾਂ ਨਾਰਥਲੈਂਡ ਦੇ ਕੁਝ ਇਲਾਕਿਆਂ ਦੇ ਵਿੱਚ ਜੋ ਤੱਟ ਤੇ ਹੈਗੇ ਨੇ ਉਹ ਉਹਨਾਂ ਦੇ ਨਾਲ ਸੰਪਰਕ ਜਿਹੜਾ ਹੈਗਾ ਉਹ ਨਿਕਲ ਗਿਆ ਹੈਗਾ, ਟੁੱਟ ਗਿਆ ਹੈਗਾ। ਤਾਂ ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਨਿਊਜ਼ੀਲੈਂਡ ਦੀਆਂ। ਤਾਂ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਖੁਦ ਜੋ ਨਿਊਜ਼ੀਲੈਂਡ ਦੇ ਪ੍ਰਧਾਨ ਮੰਤਰੀ ਨੇ ਉਹ ਖੁਦ ਹਵਾਈ ਦੌਰਾ ਕਰਕੇ ਪੂਰਾ ਨਿਰੀਖਣ ਕਰ ਰਹੇ ਹੈਗੇ ਨੇ। ਉਹਨਾਂ ਵੱਲੋਂ ਇੱਕ ਸਟੇਟਮੈਂਟ ਵੀ ਜਾਰੀ ਕੀਤੀ ਗਈ, ਯਾਨੀ ਕਿ ਕ੍ਰਿਸਟੋਫਰ ਲਕਸਨ ਵੱਲੋਂ, ਜੋ ਨਿਊਜ਼ੀਲੈਂਡ ਦੇ ਪ੍ਰਧਾਨ ਮੰਤਰੀ ਨੇ, ਉਹਨਾਂ ਵੱਲੋਂ ਸਟੇਟਮੈਂਟ ਵੀ ਜਾਰੀ ਕੀਤੀ ਗਈ ਹੈਗੀ ਹੈ ਕਿ ਜੋ ਮੌਸਮ ਦਾ ਮਿਜ਼ਾਜ ਬਦਲਿਆ ਹੈਗਾ, ਲਗਾਤਾਰ ਬਾਰਿਸ਼ ਹੋ ਰਹੀ ਹੈਗੀ ਆ, ਉਸ ਦੇ ਨਾਲ ਜਿਹੜੀਆਂ ਮੌਤਾਂ ਹੋਈਆਂ ਨੇ ਜਾਂ ਜਿਹੜੇ ਲੋਕ ਲਾਪਤਾ ਹੋਏ ਨੇ ਉਹਨਾਂ ਨੂੰ ਲੈ ਕੇ ਉਹਨਾਂ ਨੇ ਦੁੱਖ ਦਾ ਪ੍ਰਗਟਾਵਾ ਵੀ ਕੀਤਾ ਤੇ ਸਾਫ਼ ਤੌਰ ਤੇ ਕਹਿੰਦੇ ਵੀ ਨਜ਼ਰ ਆਏ ਆਪਣੀ ਸਟੇਟਮੈਂਟ ਦੇ ਵਿੱਚ ਕਿ ਲੋਕਾਂ ਨੂੰ ਜੋ ਲਾਪਤਾ ਨੇ ਉਹਨਾਂ ਨੂੰ ਲੱਭਣ ਦਾ ਕਾਰਜ ਜਾਰੀ ਹੈ। ਲਗਾਤਾਰ ਟੀਮਾਂ ਵੱਲੋਂ ਉਹ ਖੁਦ ਮੀਟਿੰਗਾਂ ਲੈ ਰਹੇ ਨੇ, ਰੈਸਕਿਊ ਟੀਮਾਂ ਨਾਲ ਲਗਾਤਾਰ ਉਹ ਬੈਠਕਾਂ ਕਰ ਰਹੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਵੀ ਸਕਦੇ ਹੋ ਕਿ ਮੀਟਿੰਗਾਂ ਦਾ ਲਗਾਤਾਰ, ਚਾਹੇ ਉਹ ਵੈਦਰ ਡਿਪਾਰਟਮੈਂਟ ਹੈ, ਤਾਂ ਸਾਰੀਆਂ ਟੀਮਾਂ ਦੇ ਨਾਲ ਲਗਾਤਾਰ ਪੀਐਮ ਖੁਦ ਗਰਾਊਂਡ ਤੇ ਜਾ ਕੇ ਮੀਟਿੰਗਾਂ ਕਰ ਰਹੇ ਨੇ। ਉਹਨਾਂ ਵੱਲੋਂ ਆਪਣੇ ਜਿੰਨੇ ਵੀ ਦੌਰੇ ਹੈਗੇ ਨੇ ਉਹ ਸਾਰੇ ਰੱਦ ਕਰ ਦਿੱਤੇ ਗਏ ਹੈਗੇ ਨੇ ਤੇ ਖੁਦ ਉਹ ਚੋਪਰ ਦੇ ਰਾਹੀਂ ਹਵਾਈ ਸਰਵੇਖਣ ਉਹਨਾਂ ਵੱਲੋਂ ਕੀਤਾ ਜਾ ਰਿਹਾ ਕਿ ਕਿੰਨਾ ਨੁਕਸਾਨ ਹੋਇਆ ਹੈਗਾ ਤੇ ਜੋ ਲੋਕ ਲਾਪਤਾ ਨੇ ਉਹਨਾਂ ਨੂੰ ਲੱਭਣ ਦਾ ਕੰਮ ਵੀ ਜਾਰੀ ਹੈ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਲੈਂਡਸਲਾਈਡ ਹੁੰਦੀ ਹੈਗੀ ਹੈ ਤਾਂ ਹੋਲੀਡੇ ਕੈਂਪ ਵਾਲੀ ਥਾਂ ਦੇ ਉੱਪਰ ਉਹ ਸਾਰਾ ਮਲਬਾ ਡਿੱਗਦਾ ਤਾਂ ਉਸ ਮਲਬੇ ਦੇ ਵਿੱਚ ਕਈ ਲੋਕ ਲਾਪਤਾ ਹੋ ਜਾਂਦੇ ਨੇ। ਤਾਂ ਲਗਾਤਾਰ ਤੁਹਾਨੂੰ ਤਸਵੀਰਾਂ ਦਾ ਅਨਮਿਊਟ ਦੇ ਉੱਪਰ ਦਿਖਾ ਰਹੇ ਹੈਗੇ ਆ। ਤਾਂ ਕਈ ਖਬਰਾਂ ਸਾਹਮਣੇ ਆ ਰਹੀਆਂ ਨੇ, ਲਗਾਤਾਰ ਨਿਊਜ਼ੀਲੈਂਡ ਦੇ ਇੱਕ ਹਿੱਸੇ ਦੇ ਵਿੱਚ ਬਾੜ੍ਹ ਵਰਗੇ ਹਾਲਾਤ ਜੋ ਹਨ ਉਹ ਬਣੇ ਹੋਏ ਹੈਗੇ ਨੇ। ਤਾਂ ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹੈਗੇ ਆ। ਤਾਂ ਤੁਸੀਂ ਟੀਵੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਨਿਊਜ਼ੀਲੈਂਡ ਦੇ ਜੋ ਪ੍ਰਧਾਨ ਮੰਤਰੀ ਹੈਗੇ ਨੇ ਕ੍ਰਿਸਟੋਫਰ ਲਕਸਨ, ਉਹ ਵੀ ਲਗਾਤਾਰ ਹਵਾਈ ਸਰਵੇਖਣ ਕਰ ਰਹੇ ਹੈਗੇ ਨੇ ਤੇ ਲੈਂਡਸਲਾਈਡ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਈਆਂ ਕਿ ਕਿਸ ਤਰੀਕੇ ਦੇ ਨਾਲ ਰੈਸਕਿਊ ਟੀਮਾਂ ਵੱਲੋਂ ਰੈਸਕਿਊ ਕੀਤਾ ਜਾ ਰਿਹਾ। ਜੋ ਲੋਕ ਲਾਪਤਾ ਦੱਸੇ ਜਾ ਰਹੇ ਨੇ, ਉਹਨਾਂ ਦੀ ਭਾਲ ਲਗਾਤਾਰ ਕੀਤੀ ਜਾ ਰਹੀ ਹੈ। ਲਗਾਤਾਰ ਨਿਊਜ਼ੀਲੈਂਡ ਦੇ ਵਿੱਚ 24 ਘੰਟਿਆਂ ਤੋਂ ਵੱਧ ਬਾਰਿਸ਼ ਤੋਂ ਬਾਅਦ ਇਹ ਲੈਂਡਸਲਾਈਡ ਵਰਗੇ ਹਾਲਾਤ ਬਣੇ ਤੇ ਹੁਣ ਵੀ ਕਈ ਹਿੱਸਿਆਂ ਦੇ ਵਿੱਚ ਨਾ ਤਾਂ ਬਿਜਲੀ ਹੈ ਤੇ ਕਈ ਹਿੱਸਿਆਂ ਦੇ ਵਿੱਚ ਸੰਪਰਕ ਵੀ ਟੁੱਟ ਚੁੱਕਿਆ ਹੈਗਾ। ਤਾਂ ਰੈਸਕਿਊ ਟੀਮਾਂ ਲਗਾਤਾਰ ਜਿੱਥੇ ਲਾਪਤਾ ਲੋਕਾਂ ਨੂੰ ਲੱਭ ਰਹੀਆਂ ਨੇ, ਭਾਲ ਕਰ ਰਹੀਆਂ ਨੇ, ਤੇ ਉੱਥੇ ਖਬਰ ਇਹ ਵੀ ਹੈ ਕਿ 6 ਲੋਕਾਂ ਦੀ ਮੌਤ ਹੋ ਚੁੱਕੀ ਹੈ, ਜਿਨ੍ਹਾਂ ਦੇ ਵਿੱਚ 2 ਬੱਚੇ ਵੀ ਦੱਸੇ ਜਾ ਰਹੇ ਨੇ। ਤਾਂ ਤਸਵੀਰਾਂ ਤੁਹਾਨੂੰ ਨਿਊਜ਼ੀਲੈਂਡ ਦੀਆਂ ਦਿਖਾ ਰਹੇ ਸੀ, ਜਿੱਥੇ ਲੈਂਡਸਲਾਈਡ ਦੇ ਨਾਲ ਕਈ ਲੋਕ ਲਾਪਤਾ ਹੋ ਗਏ ਨੇ। ਦੇਸ਼ ਵਿਦੇਸ਼ ਦੀਆਂ ਖਬਰਾਂ ਲਈ ਤੁਸੀਂ ਜੁੜੇ ਰਹੋ ਦਾ ਅਨਮਿਊਟ ਨਾਲ।